ਦੇ ਬਾਰੇ ਕੀ ਕਹੋਗੇ, ਜਿਹੜਾ ਸਰਕਾਰ ਨੇ ਕਿਸਾਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ ਕਿ ਛੇ ਹਜ਼ਾਰ ਰੁਪਈਆ ਉਹਨਾਂ ਨੂੰ ਸਾਲ ਦੀ ਆਮਦਨ ਉਹਨਾਂ ਦੇ ਖਾਤੇ 'ਚ?
ਕੱਲ੍ਹ ਮੋਦੀ ਸਰਕਾਰ ਨੇ ਜਿਹੜਾ ਆਪਣੇ ਇਸ ਸੈਸ਼ਨ ਦਾ ਅੰਤਰਿਮ ਬਜਟ ਪੇਸ਼ ਕੀਤਾ ਸੀਗਾ, ਜਿਹਦੇ ਵਿੱਚ ਕਿ ਛੇ ਹਜ਼ਾਰ ਰੁਪਇਆ ਕਿਸਾਨਾਂ ਨੂੰ ਉਹਨਾਂ ਨੇ ਕਿਹਾ ਸਾਲਾਨਾ ਆਮਦਨ ਦੇ ਤੌਰ 'ਤੇ ਦਿੱਤਾ ਜਾਏਗਾ। ਜਿਹੜੇ ਛੋਟੇ ਕਿਸਾਨ ਨੇ, ਤੇ ਉਹ ਬਹੁਤ ਹੀ ਘਟੀਆ ਕਿਸਮ ਦਾ ਇੱਕ ਮਜ਼ਾਕ ਹੈ, ਜਿਹਦੇ ਵਿੱਚ ਉਹਨਾਂ ਨੂੰ ਸਤਾਰਾਂ ਰੁਪਏ ਪਰ ਦਿਨ ਮਿਲ ਰਹੇ ਆ। ਤੇ ਮੈਨੂੰ ਲੱਗਦਾ ਇੰਨੇ ਕੁ ਕਿਸਾਨ, ਜਿਹੜੇ ਸਾਡੇ ਦੇਸ਼ ਦੇ ਕਿਸਾਨ ਨੇ, ਇੰਨੇ ਕੁ ਕੈਪੇਬਲ ਹੈਗੇ ਨੇ, ਇੰਨੇ ਕੁ ਯੋਗ ਹੈਗੇ ਨੇ ਕਿ ਇੰਨੀ ਕੁ ਆਮਦਨ ਉਹ ਖੁਦ ਕਰ ਸਕਦੇ ਨੇ। ਸੋ ਇਹ ਬਹੁਤ ਹੀ ਘਟੀਆ ਕਿਸਮ ਦਾ ਜਿਹੜਾ ਮਜ਼ਾਕ ਹੈ ਮੋਦੀ ਸਰਕਾਰ ਵੱਲੋਂ ਸਾਡੇ ਦੇਸ਼ ਦੇ ਕਿਸਾਨਾਂ ਦੇ ਨਾਲ ਕੀਤਾ ਗਿਆ।
ਤੇ ਇੱਕ ਹਰਸਿਮਰਤ ਜੀ ਆਪਦੇ ਕੰਸਟੀਚੁਐਂਸੀ ਤੋਂ ਬਠਿੰਡੇ ਤੋਂ ਭੱਜ ਰਹੇ ਨੇ, ਕੀ ਖਹਿਰਾ ਸਾਹਿਬ ਇੱਥੇ ਮਤਲਬ ਕਿ ਚੋਣ ਲੜਨਗੇ?
ਇਸ ਦੇ ਬਾਰੇ ਹਲੇ ਕੋਈ ਫਾਈਨਲ ਨਹੀਂ ਹੋਇਆ ਕਿ ਖਹਿਰਾ ਸਾਹਿਬ ਬਠਿੰਡਾ ਤੋਂ ਚੋਣ ਲੜ ਰਹੇ ਨੇ ਜਾਂ ਨਹੀਂ, ਪਰ ਜੇਕਰ ਖਹਿਰਾ ਸਾਹਿਬ ਬਠਿੰਡੇ ਦੇ ਵਿੱਚ ਆ ਰਹੇ ਨੇ ਤਾਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜਿਹੜੇ ਬਠਿੰਡੇ ਦੇ ਲੋਕ ਨੇ ਉਹਨਾਂ ਨੂੰ ਭਰਵਾਂ ਹੁੰਗਾਰਾ ਦੇ ਰਹੇ ਨੇ ਤੇ ਲੋਕ ਵੀ ਚਾਹੁੰਦੇ ਨੇ ਕਿ ਖਹਿਰਾ ਸਾਹਿਬ ਇੱਥੇ ਆ ਕੇ ਚੋਣ ਲੜਨ। ਬਾਕੀ ਜੇਕਰ ਬਾਦਲ ਪਰਿਵਾਰ ਦੀ ਗੱਲ ਕਰੀਏ, ਬੀਬੀ ਹਰਸਿਮਰਤ ਕੌਰ ਬਾਦਲ ਜੀ ਦੀ ਗੱਲ ਕਰੀਏ, ਤਾਂ ਜਿਹੜਾ ਮਾਹੌਲ ਇਸ ਵਕਤ ਬਠਿੰਡਾ ਕਨਸਟੀਟੂਐਂਸੀ ਦੇ ਵਿੱਚ ਬਣਿਆ ਹੋਇਆ, ਲੋਕ ਸਭਾ ਸੀਟ ਤੇ ਬਣਿਆ ਹੋਇਆ, ਤਾਂ ਇੱਥੋਂ ਭੱਜ ਰਹੇ ਨੇ ਕਿਉਂਕਿ ਇੱਥੇ ਉਹ ਲੋਕਾਂ ਦਾ ਰਿਸਪੌਂਸ ਦੇਖ ਚੁੱਕੇ ਨੇ, ਲੋਕ ਉਹਨਾਂ ਦਾ ਸਾਥ ਨਹੀਂ ਦੇ ਰਹੇ, ਲੋਕ ਉਹਨਾਂ ਦੀ ਕਾਰਗੁਜ਼ਾਰੀ ਤੋਂ ਅੱਕੇ ਪਏ ਨੇ। ਸੋ ਇੱਥੇ ਉਹਨਾਂ ਨੂੰ ਸਪਸ਼ਟ ਰੂਪ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਊਗਾ, ਜਿਸ ਦੇ ਕਰਕੇ ਉਹ ਫਿਰੋਜ਼ਪੁਰ ਸੀਟ ਜਾ ਰਹੇ ਨੇ, ਮੈਂ ਸੁਣਿਆ।
ਅੱਜ ਤੁਸੀਂ ਇੱਥੇ ਇੱਕ ਰੈਲੀ ਕਰ ਰਹੇ ਹੋ, ਇੱਕ ਸਮਾਗਮ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਲੇ ਸਾਡੀ ਜਿਹੜੇ ਲੋਕ ਸਭਾ ਚੋਣਾਂ ਦਾ ਜਿਹੜਾ ਆਗਾਜ਼ ਹੋਣ ਜਾ ਰਿਹਾ Punjabi Ekta Party ਦੇ ਵੱਲੋਂ, ਉਸ ਦੇ ਸਬੰਧ ਦੇ ਵਿੱਚ ਇਹ ਪਹਿਲੀ ਮੀਟਿੰਗ ਕੀਤੀ ਜਾ ਰਹੀ ਹੈ ਫਰੀਦਕੋਟ ਹਲਕੇ ਦੇ ਵਿੱਚ ਮਾਸਟਰ ਬਲਦੇਵ ਸਿੰਘ ਜੀ ਦੀ ਅਗਵਾਈ ਦੇ ਵਿੱਚ। ਲੋਕਾਂ ਵੱਲੋਂ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ, ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ। ਇਹ ਗੱਲ ਮੰਨਦੇ ਹਾਂ ਕਿ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਏਗੀ ਕਿਉਂਕਿ ਇੱਕ ਨਵੀਂ ਸ਼ੁਰੂਆਤ ਹੋਈ ਹੈ ਪਾਰਟੀ ਦੀ, ਪਰ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ। ਪੰਜਾਬ ਦੇ ਲੋਕ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਣਾ ਚਾਹੁੰਦੇ ਨੇ ਤਾਂ ਕਿ ਜਿਹੜਾ ਸਾਡਾ ਪੰਜਾਬ ਨਿਗਾਰ ਦੇ ਵੱਲ ਜਾ ਰਿਹਾ, ਮਾੜੇ ਹਾਲਾਤਾਂ ਦੇ ਵੱਲ ਜਾ ਰਿਹਾ, ਇਹਨਾਂ ਸਾਰੇ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਕੱਢਿਆ ਜਾ ਸਕੇ। ਇਹਦੇ ਲਈ ਇੱਕ ਚੰਗੀ ਗਵਰਨੈਂਸ ਦੀ ਲੋੜ ਹੈ ਤੇ ਉਹਦੇ ਕਰਕੇ ਹੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਬਹੁਤ ਚੰਗੀ ਤਰ੍ਹਾਂ ਪੂਰਨ ਰੂਪ ਦੇ ਵਿੱਚ Punjabi Ekta Party ਦਾ ਸਾਥ ਦੇ ਰਹੇ ਨੇ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦਾ ਸਾਥ ਦੇ ਰਹੇ ਨੇ।
ਇਹ ਕਿਸ ਤਰ੍ਹਾਂ ਲੱਗਦਾ ਕਿ ਪੰਜਾਬ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ ਦੋ ਹਜ਼ਾਰ ਮਤਲਬ ਕਿ ਅੱਗੇ ਜਾ ਕੇ, ਤੇ ਉਹਦੇ ਵਿੱਚ ਮਤਲਬ ਸ ਪਾਰਟੀ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ?
ਜਿਹੜੀਆਂ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਹੋਣਗੀਆਂ ਉਹਦੇ ਨਤੀਜਿਆਂ ਬਾਰੇ ਹਲੇ ਆਪਾਂ ਨਹੀਂ ਕੁਝ ਕਹਿ ਸਕਦੇ, ਪਰ ਸਾਡਾ ਕੰਮ ਹੈ ਸਿਰਫ ਲੋਕਾਂ ਦੇ ਵਿੱਚ ਵਿਚਰ ਕੇ ਲੋਕਾਂ ਦਾ ਸਾਥ ਦੇਣਾ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣੀਏ। ਤੇ ਇਸ ਦੇ ਸਦਕਾ ਸਾਡੇ ਸਾਰੇ ਐਮ ਐਲ ਏ ਸਾਹਿਬਾਨ ਨੇ, ਜਿਹੜੇ ਅੱਠ ਐਮ ਐਲ ਏ ਸਾਹਿਬਾਨ ਨੇ, ਖਹਿਰਾ ਸਾਹਿਬ ਨੇ, ਸਾਡੇ ਜਿਹੜੇ ਵਰਕਰ ਨੇ, ਅਹੁਦੇਦਾਰ ਨੇ, ਉਹ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ ਤੇ ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ। ਤੇ ਉਮੀਦ ਹੈ ਕਿ ਜਿਹੜਾ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਦੀਆਂ ਚੋਣਾਂ ਹੋਣਗੀਆਂ, Punjabi Ekta Party ਨੂੰ ਬਹੁਤ ਵਧੀਆ ਰਿਸਪੌਂਸ ਮਿਲੇਗਾ ਉਹਨਾਂ ਚੋਣਾਂ ਵਿੱਚ।
ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤੁਹਾਨੂੰ ਵੀ ਕੋਈ ਉਮੀਦ ਹੈ ਕਿ ਤੁਹਾਨੂੰ ਕਿਤੋਂ ਚੋਣ ਲੜਾਉਣਗੇ ਪਾਰਟੀ ਵੱਲੋਂ?
ਨਹੀਂ, ਹਲੇ ਮੇਰੀ ਉਮਰ ਨਹੀਂ ਆ ਰਹੀਗੀ।